ਵੱਡਾ ਮੈਦਾਨ ਜੇ ਕਹਦੀਏ ਇੱਕ ਐਮਐਲਏ ਦੀ ਚੋਣ ਵਾਂਗੂ ਭਖਿਆ ਹੋਇਆ, ਕਿਉਂਕਿ ਵੋਟ ਬਹੁਤ ਜ਼ਿਆਦਾ, 8 ਤੋਂ 10 ਹਜ਼ਾਰ ਵੋਟ।
ਨਹੀਂ, ਇਹਨਾਂ ਨੂੰ ਨਾਲ ਲੈ ਕੇ ਸਾਰਿਆਂ ਨੂੰ, ਸਾਰਿਆਂ 'ਚ ਬੈਠ ਕੇ ਸੱਥ 'ਚ ਰਾਏ ਲੈ ਕੇ ਫੇਰ ਕੰਮ ਕਰਨੇ ਨੇ, ਪਿੰਡ ਦੇ ਦਿਲੋਂ ਕਰਨੇ ਨੇ।
ਕਰਨੀ ਗੱਲ ਕੋਈ? ਕੀ ਗੱਲ ਕਰਨੀ?
ਪਰਮਾਤਮਾ ਵਾਹਿਗੁਰੂ ਦਾ ਸ਼ੁਕਰ ਹੈ ਲੱਖ ਲੱਖ, ਜਿਨ੍ਹਾਂ ਨੇ ਮੈਨੂੰ ਇਸ ਲਾਇਕ ਦੇ ਕਾਬਲ ਬਣਾਇਆ। ਮੇਰੇ ਪਿੰਡ ਦੇ ਲੋਕਾਂ ਦਾ ਸਾਰਿਆਂ ਦਾ ਪਿਆਰ ਸਤਿਕਾਰ ਮੇਰੇ ਅੱਜ ਵੀ ਦਿਲ 'ਚ ਹੈ, ਕੱਲ੍ਹ ਨੂੰ ਵੀ ਦਿਲ 'ਚ ਹੈ, ਦਿਲ 'ਚ ਹੀ ਰਹੂਗਾ। ਇਹਨਾਂ ਦੇ ਪਿਆਰ ਸਤਿਕਾਰ ਤੋਂ ਬਿਨਾਂ ਬੰਦਾ ਕੁਛ ਨਹੀਂ। ਪਬਲਿਕ ਨਾਲ ਇਹ ਵੱਡਾ, ਆਪ ਬੰਦਾ ਕੋਈ ਵੱਡਾ ਨਹੀਂ। ਇਹਨਾਂ ਨੂੰ ਨਾਲ ਲੈ ਕੇ ਸਾਰਿਆਂ ਨੂੰ, ਸਾਰਿਆਂ 'ਚ ਬੈਠ ਕੇ ਸੱਥ 'ਚ ਰਾਏ ਲੈ ਕੇ ਫੇਰ ਕੰਮ ਕਰਨੇ ਨੇ, ਪਿੰਡ ਦੇ ਦਿਲੋਂ ਕਰਨੇ ਨੇ।
ਗੁਰਬਿਆਸ ਜੀ, ਕੀ ਦੇਖਦੇ ਹੋ, ਇਕੱਠ ਰੋਜ਼ ਵੱਧਦਾ ਜਾਂਦਾ ਹੈਗਾ?
ਹਾਂ ਜੀ, ਪ੍ਰਮਾਤਮਾ ਦੀ ਕਿਰਪਾ, ਪਬਲਿਕ ਦੀ ਕਿਰਪਾ ਹੈ। ਇਮਾਨਦਾਰੀ ਇੱਕ ਬਹੁਤ ਵੱਡੀ ਚੀਜ਼ ਹੈ, ਇਹਨੂੰ ਸਾਂਭ ਕੇ ਰੱਖਣਾ ਬਹੁਤ ਔਖੀ ਗੱਲ ਹੈ ਜੀ। ਇਹਨੂੰ ਹਮੇਸ਼ਾ ਸਾਂਭ ਕੇ ਰੱਖਾਂਗੇ, ਲੋਕਾਂ ਦੇ ਆਸ਼ੀਰਵਾਦ ਨਾਲ, ਇਮਾਨਦਾਰੀ ਨਾਲ ਕੰਮ ਕਰਾਂਗੇ।
ਪਿੰਡ 'ਚ ਮੁੱਢਲੀਆਂ ਸਹੂਲਤਾਂ ਨਹੀਂ ਹੈਗੀਆਂ, ਜਿਵੇਂ ਹਸਪਤਾਲ ਹੋ ਗਏ ਜੀ, ਪਾਣੀ ਦਾ ਪ੍ਰਬੰਧ ਹੋ ਗਿਆ ਜੀ।
ਸਰਪੰਚ ਬਣਨਾ ਐਡਾ ਵੱਡਾ ਜੋ ਕਹੀਏ ਸਿਸਟਮ ਹੈ ਉਰੇ। ਗੱਲਬਾਤ ਕਰਦੇ ਹਾਂ ਸਰਪੰਚ ਦੇ ਕੈਂਡੀਡੇਟ ਗੁਰਬਿਆਸ ਸਿੰਘ ਬਿਆਸੀ ਨਾਲ। ਹਾਂਜੀ ਬਾਈ ਜੀ, ਸਵਾਗਤ ਹੈ। ਹਾਂਜੀ, ਕਿਵੇਂ ਲੱਗਦਾ ਹੈਗਾ, ਹੁੰਗਾਰਾ ਮਿਲ ਰਿਹਾ ਲੋਕਾਂ ਦਾ?
ਭਰਪੂਰ ਹੰਗਾਰਾ ਜੀ।